ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਬੰਸ ਦਾਨੀ ਸਨ, ਪੁੱਤਰਾਂ ਦੇ ਦਾਨੀ ਸਨ। ਹਰ ਇੱਕ ਦਾ ਜੀ ਕਰਦਾ ਹੈ, ਤੁਸੀਂ ਵੀ ਅੰਦਰੋਂ ਮਹਿਸੂਸ ਕਰਦੇ ਹੋਵੋਗੇ ਕਿ ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ, ਉਸ ਨੀਲੇ ਘੋੜੇ ਵਾਲੇ ਨੂੰ, ਸਰਬੰਸ ਦੇ ਦਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਨੌਵੇਂ ਸਤਿਗੁਰਾਂ ਦੇ ਵਿਹੜੇ, ਨੌਵੇਂ ਸਤਿਗੁਰਾਂ ਦੇ ਵਿਹੜੇ ਵਾਲ ਗੁਰੂ ਜੀ ਆਏ ਨੇ, ਪਟਨੇ ਦੀ ਧੰਨ ਧਰਤੀ ਜਿੱਥੇ ਪ੍ਰਗਟੇ ਗੋਬਿੰਦ ਰਾਏ ਨੇ। ਮਾਂ ਗੁਜਰੀ ਦੇ ਰਾਜ ਦੁਲਾਰੇ ਦੀ ਉਸ ਰੋਤ, ਮਾਂ ਗੁਜਰੀ ਦੇ ਰਾਜ ਦੁਲਾਰੇ ਦੀ ਉਸ ਜੋਤ ਨਰਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਅਨੰਦਪੁਰੀ ਵਿੱਚ ਪੁੱਜੇ ਦਗਦਾ ਦਰਦ ਵੰਡਾਉਣ ਲਈ, ਅਨੰਦ ਪਟਨਾ ਸਾਹਿਬ ਜੀ ਤੋਂ ਸਫ਼ਰ ਚੱਲਿਆ ਹੈ। ਅਨੰਦਪੁਰੀ ਵਿੱਚ ਪੁੱਜੇ ਦਰਦਾ, ਅਨੰਦਪੁਰੀ ਵਿੱਚ ਪੁੱਜੇ ਲੱਗਦਾ ਦਰਦ ਵੰਡਾਉਣ ਲਈ, ਜਿਸ ਦੀ ਓਟ ਨਾ ਕਿਧਰੇ ਉਸ ਨੂੰ ਗਲ ਨਾਲ ਲਾਉਣ ਲਈ, ਜ਼ੁਲਮ ਹਨੇਰੀ ਠੱਲਣ ਦੇ ਲਈ ਮਨ ਵਿੱਚ ਠਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਹੱਥੀਂ ਪਿਤਾ ਜੀ ਤੋਰ ਦਿੱਤੇ ਸੀ ਧਰਮ ਬਚਾਉਣ ਲਈ, ਡੁੱਬਦੀ ਹਿੰਦ ਦੀ ਬੇੜੀ ਦੇ ਤਾਈਂ ਪਾਰ ਲੰਘਾਉਣ ਲਈ, ਦਿੱਲੀ ਦੇ ਵਿੱਚ ਚੌਂਕ ਚਾਂਦਨੀ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਜਮਨਾ ਕੰਢੇ ਕਵੀਆਂ ਦਾ ਦਰਬਾਰ ਸਜਾਉਂਦੇ ਨੇ, ਜਮਨਾ ਕੰਢੇ ਕਵੀਆਂ ਦਾ ਦਰਬਾਰ ਸਜਾਉਂਦੇ ਨੇ, ਹੱਥੀਂ ਰਹਿਮਤਾਂ ਵੰਡਦੇ ਸਭਨਾਂ ਨੂੰ ਵਡਿਆਉਂਦੇ ਨੇ। ਪਾਉਂਟਾ ਸਾਹਿਬ ਦੀ ਪਾਕ ਪਵਿੱਤਰ ਧਰਤ ਸੁਹਾਣੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਰੋਸ ਜਾਗੇਗਾ ਬਾਣ ਲੱਗੂ ਜਦ ਟੂਕ ਕਮਾਲ ਦੀ ਏ, ਰੋਸ ਜਾਗੇਗਾ ਬਾਣ ਲੱਗੂ ਜਦ ਟੂਕ ਕਮਾਲ ਦੀ ਏ, ਜਿੱਤ ਭੰਗਾਣੀ ਕਹਿੰਦੇ ਇਹ ਤਾਂ ਜਿੱਤ ਅਕਾਲ ਦੀ ਏ। ਜੋ ਮਾਲਕ ਲਈ ਕੁਰਬਾਨ ਹੋਏ ਉਹਨਾਂ ਦੀ ਕੁਰਬਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਕੇਸਗੜ੍ਹ ਦੇ ਵਿੱਚ ਬਖਸ਼ਿਆ ਬਾਣਾ ਪੰਜ ਕਕਾਰੀ ਏ, ਕੇਸਗੜ੍ਹ ਦੇ ਵਿੱਚ ਬਖਸ਼ਿਆ ਬਾਣਾ ਪੰਜ ਕਕਾਰੀ ਏ, ਨਵੇਕਲੀ ਕੌਮ ਸਜਾ ਗੁਰਾਂ ਦਿੱਤੀ ਸਰਦਾਰੀ ਏ। ਅੰਮ੍ਰਿਤ ਦੇ ਉਸ ਦਾਤੇ ਨੂੰ ਤੇ ਪੰਥ ਦੇ ਬਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਚਮਕੌਰ ਗੜੀ ਦੇ ਵਿੱਚ ਤੋਰਿਆ ਵੱਡਿਆਂ ਬਾਲਾਂ ਨੂੰ, ਜ਼ਾਲਮਾਂ ਵਿੱਚ ਨੀਹਾਂ ਦੇ ਚਿਣਤਾ ਛੋਟਿਆਂ ਲਾਲਾਂ ਨੂੰ, ਉਸ ਬਾਜਾਂ ਵਾਲੇ ਪ੍ਰੀਤਮ ਨੂੰ ਪੁੱਤਰਾਂ ਦੇ ਦਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਨਿਸ਼ਚੈ ਕਰ ਆਪਣੀ ਜੀਤ ਕਰੋ ਜਿਸ ਪਾਠ ਪੜਾਇਆ ਏ, ਨਿਸ਼ਚੈ ਕਰ ਆਪਣੀ ਜੀਤ ਕਰੋ ਜਿਸ ਪਾਠ ਪੜਾਇਆ ਏ, ਦੇਸ਼ ਕੌਮ ਲਈ ਮਰਨ ਦਾ ਜਜ਼ਬਾ ਦ੍ਰਿੜ ਕਰਵਾਇਆ ਏ। ਮਰਦ ਅਗੰਮੜੇ ਸਤਿਗੁਰ ਦੀ ਸੁਡੌਲ ਜਵਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਪੁੱਤ ਵਾਰ ਕੇ ਆਖਿਆ ਖਾਲਸਾ ਪੁੱਤ ਪਿਆਰਾ ਏ, ਪੁੱਤ ਵਾਰ ਕੇ ਆਖਿਆ ਖਾਲਸਾ ਪੁੱਤ ਪਿਆਰਾ ਏ, ਰੂਪ ਖਾਸੇ ਮੇਰਾ ਮੇਰਾ ਪੰਥ ਨਿਆਰਾ ਏ।
ਜਿਸ ਆਖਿਆ ਛੱਡੋ, ਜਿਸ ਆਖਿਆ ਛੱਡੋ ਪਿੱਪਰਨ ਵਾਲੀ ਰੀਤ ਪੁਰਾਣੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਧਨੀ ਤੇਗ ਦੇ ਬਾਦਸ਼ਾਹ ਕਦੇ ਫਕੀਰ ਜਾਪਦੇ ਨੇ, ਪਿੰਡੇ ਦਰਦ ਹੰਢਾਉਂਦੇ ਉੱਚਦੇ ਪੀਰ ਜਾਪਦੇ ਨੇ। ਹਾਲ ਮੁਰੀਦਾਂ ਦਾ ਜਿਸ ਆਖ ਸੁਣਾਇਆ ਜਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਵਿਦਵਤਾ ਦੀ ਮੂਰਤ ਨੇ ਉਹ ਧੰਨ ਲਖਾਰੀ ਨੇ, ਵਿਦਵਤਾ ਦੀ ਮੂਰਤ ਨੇ ਉਹ ਧੰਨ ਲਖਾਰੀ ਨੇ, ਰਹਿਮਤਾਂ ਵੰਡਦੇ ਸਭ ਨੂੰ ਦਾਤਾ ਪਰ ਉਪਕਾਰੀ ਨੇ। ਜੀਵਨ ਜਾਚ ਜਿਸ ਨਵੀਂ ਸਿਖਾ ਦਿੱਤੀ ਹਰ ਪ੍ਰਾਣੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਬੰਦਾ ਸਿੰਘ ਨੂੰ ਹੱਥੀਂ ਗੁਰਾਂ ਨੇ ਸਿੰਘ ਸਜਾਇਆ ਏ, ਬੰਦਾ ਸਿੰਘ ਨੂੰ ਹੱਥੀਂ ਗੁਰਾਂ ਨੇ ਸਿੰਘ ਸਜਾਇਆ ਏ, ਪੰਜ ਤੀਰ ਦੇ ਹੱਥੀਂ ਘੁੱਟ ਸੀਨੇ ਨਾਲ ਲਾਇਆ ਏ। ਧਰਤ ਪੰਜਾਬ ਤੇ ਖਾਲਸਾ ਰਾਜ ਦੀ ਗਜਬ ਕਹਾਣੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਗੁਰਾਂ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੜ ਲਾਇਆ ਏ, ਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੜ ਲਾਇਆ ਏ, ਸ਼ਬਦ ਸਦੀਵੀ ਬਖਸ਼ ਦਿੱਤਾ ਸਭ ਭਰਮ ਮਿਟਾਇਆ ਏ। ਗੁਰੂ ਮਾਨਿਓ ਗ੍ਰੰਥ ਦੇ ਦਿੱਤੇ ਹੁਕਮ ਰੂਹਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਦਸਮ ਪਿਤਾ ਦੇ ਚਰਨਾਂ ਵਿੱਚ ਆਓ ਸੀਸ ਝੁਕਾ ਲਈਏ, ਦਸਮ ਪਿਤਾ ਦੇ ਚਰਨਾਂ ਵਿੱਚ ਆਓ ਸੀਸ ਝੁਕਾ ਲਈਏ, ਲਿਖੀਏ, ਸੁਣੀਏ, ਪੜ੍ਹੀਏ, ਗੀਤ ਗੁਰਾਂ ਦੇ ਗਾ ਲਈਏ। ਰਹੀਮਪੁਰੀ ਮਸਾਂ ਮਿਲਿਆ ਮੌਕਾ ਕਲਮ ਨਿਮਾਣੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਉਸ ਨੀਲੇ ਘੋੜੇ ਵਾਲੇ ਨੂੰ, ਸਰਵੰਸ ਦੇ ਦਾਨੀ ਨੂੰ, ਮੈਂ ਨਿਉ ਨਿਉ ਕੇ ਪ੍ਰਣਾਮ ਕਰਾਂ ਮਰਦ ਲਾਸਾਨੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।